Australia study visa ਦੀ ਗੱਲ ਕਰੀਏ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ Australia study visa ਲਈ ਡਾਕੂਮੈਂਟੇਸ਼ਨ ਪੂਰਾ ਪ੍ਰੋਸੈਸ ਕਾਫੀ ਲੈਂਥੀ ਹੁੰਦਾ ਹੈ ਤੇ ਜਦੋਂ ਆਪਾਂ ਗੱਲ ਹੁਣ ਨਵੰਬਰ ਇਨਟੇਕ ਦੀ ਕਰ ਰਹੇ ਹਾਂ ਤਾਂ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲਿਆਂ ਨੂੰ ਬਿਲਕੁਲ ਵੀ ਇੱਥੇ ਡਿਲੇ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਹ ਇਨਟੇਕ ਤੁਹਾਡੇ ਹੱਥੋਂ ਖੁੰਝ ਸਕਦਾ ਹੈ। ਤੇ ਅੱਗੋਂ ਅਸੀਂ ਸਾਰੇ ਜਾਣਦੇ ਹਾਂ ਕਿ ਜਿੰਨੀ ਜ਼ਿਆਦਾ ਦੇਰੀ, ਅਗਰ 1 ਸਾਲ ਦਾ ਗੈਪ ਪੈ ਗਿਆ ਤਾਂ ਅੱਗੋਂ ਤੁਸੀਂ ਅਪਲਾਈ Australia study visa ਲਈ ਨਹੀਂ ਕਰ ਸਕਦੇ। ਸੋ ਨਵੰਬਰ ਇਨਟੇਕ ਦੇ ਉੱਪਰ ਫੋਕਸ ਕਰ ਰਹੇ ਹਾਂ, ਖਾਸ ਤੌਰ ਤੇ ਉਹਨਾਂ profiles ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਨੂੰ ਹੁਣ ਬਿਲਕੁਲ ਨਾਲ ਦੀ ਨਾਲ ਫਟਾਫਟ ਤਿਆਰੀ ਕਰਕੇ ਅਪਲਾਈ ਕਰ ਦੇਣੀ ਚਾਹੀਦੀ ਹੈ ਆਪਣੀ ਫਾਈਲ ਔਰ ਸਹੀ ਢੰਗ ਦੇ ਨਾਲ ਹੀ ਅਪਲਾਈ ਕਰਨਾ ਚਾਹੀਦਾ ਤਾਂ ਕਿ ਸਮੂਥਲੀ ਪੂਰਾ ਪ੍ਰੋਸੈਸ ਕੰਪਲੀਟ ਹੋਵੇ ਤੇ ਟਾਈਮਲੀ ਤੁਸੀਂ ਆਪਣਾ visa ਵੀ ਹਾਸਲ ਕਰ ਸਕੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ Australia study visa ਨੂੰ ਲੈ ਕੇ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਦੇ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ Australia ਦੀ ਜਦੋਂ ਗੱਲ ਕਰ ਰਹੇ ਹਾਂ ਮਨਪ੍ਰੀਤ ਜੀ, ਤਾਂ ਆਪਾਂ ਨਵੰਬਰ ਇਨਟੇਕ ਤੇ ਫੋਕਸ ਕਰ ਰਹੇ ਹਾਂ। ਸਟੂਡੈਂਟਸ ਜਿਹੜੇ ਕਈ ਵਾਰੀ ਅਸੀਂ ਦੇਖਦੇ ਹਾਂ ਇਨਫੋਰਮੇਸ਼ਨ ਇਕੱਠੀ ਕਰਦੇ ਰਹਿ ਜਾਂਦੇ ਨੇ ਤੇ ਜਦੋਂ ਅਪਲਾਈ ਕਰਨ ਦਾ ਟਾਈਮ ਆਉਂਦਾ ਤਾਂ ਵਿੱਚ ਟਾਈਮ ਪੂਰਾ ਉਹਨਾਂ ਦੇ ਪੂਰੇ ਪ੍ਰੋਸੈਸ ਨੂੰ ਘਟ ਜਾਂਦਾ। ਇੱਥੇ ਕਿਸ ਤਰ੍ਹਾਂ ਦੀ ਪ੍ਰੋਫਾਈਲ ਨੂੰ ਤੁਸੀਂ ਕਹਿਣਾ ਚਾਹੋਗੇ, ਸਟੂਡੈਂਟਸ ਨੂੰ ਕਹਿਣਾ ਚਾਹੋਗੇ ਕਿ ਨਵੰਬਰ ਇਨਟੇਕ ਲਈ ਖਾਸ ਤੌਰ ਤੇ ਸਟੂਡੈਂਟ ਬਿਲਕੁਲ ਡਿਲੇ ਨਾ ਕਰਨ, ਡਿਲੇ ਇੱਥੇ ਉਹਨਾਂ ਲਈ ਵੱਡੀ ਦੇਰੀ ਬਣ ਸਕਦਾ ਹੈ?
ਬਿਲਕੁਲ ਠੀਕ ਹੈ ਹਰਜੋਤ ਜੀ। ਜਿਹੜੇ ਵੀ ਬੱਚਿਆਂ ਨੇ ਹੁਣ 224 ਦੇ ਵਿੱਚ ਆਪਣੀ ਪਲੱਸ 2 ਦੇ ਐਗਜ਼ਾਮ ਦਿੱਤੇ ਆ, ਜਿਨ੍ਹਾਂ ਦਾ ਰਿਜ਼ਲਟ ਆਇਆ, ਜਿਹੜੇ ਬੱਚੇ ਪਾਸ ਆਊਟ ਹੋਏ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ this is the right time to apply, ਕਿਉਂਕਿ ਹੁਣ ਨਵੰਬਰ ਇਨਟੇਕ ਨੂੰ ਬਹੁਤ ਜ਼ਿਆਦਾ ਟਾਈਮ ਰਹਿ ਨਹੀਂ ਗਿਆ। ਆਲਰੇਡੀ ਜੁਲਾਈ ਆ ਗਿਆ ਹੈ ਔਰ ਆਪਾਂ ਨੂੰ ਹਜੇ offer Letter ਵੀ ਤੁਸੀਂ ਅਗਰ ਅਪਲਾਈ ਕਰਨੀ ਹੈ ਤਾਂ ਤੁਸੀਂ offer Letter ਅਪਲਾਈ ਕਰਦੇ ਹੋ ਤਾਂ ਮਿਨੀਮਮ, ਦੇਖੋ, ਕੁਝ universities ਤਾਂ ਇੱਕ ਦੋ ਦਿਨ 'ਚ ਵੀ offer ਦੇ ਦਿੰਦੀਆਂ, ਬਟ ਕੁਝ ਅਜਿਹੀਆਂ universities ਹੈ ਜਿਨ੍ਹਾਂ ਦੀ ਰੈਂਕਿੰਗ ਬਹੁਤ ਅੱਛੀ ਹੈ, ਉੱਥੇ ਐਪਲੀਕੇਸ਼ਨਸ ਦਾ ਬਹੁਤ ਜ਼ਿਆਦਾ ਕਾਊਂਟ ਵਧਿਆ ਹੋਇਆ, ਇਸ ਕਰਕੇ ਥੋੜ੍ਹਾ ਪ੍ਰੋਸੈਸ ਡਿਲੇ ਹੋ ਰਿਹਾ universities ਵੱਲੋਂ, ਤਾਂ 15-20 ਦਿਨ ਵੀ ਲੱਗ ਰਿਹਾ offer Letter ਆਉਣ 'ਚ। ਤਾਂ ਤੁਸੀਂ ਦੇਖੋ ਕਿ ਅਗਰ 15-20 ਦਿਨ ਵੀ ਅਗਰ ਆਪਾਂ ਹੁਣ ਵੀ ਅਪਲਾਈ ਕਰਦੇ ਹਾਂ, that means ਕਿ ਸਾਡੇ ਕੋਲ ਅਗਸਤ ਮਿਡ ਤੱਕ offer Letter ਆਏਗੀ। ਉਸ ਤੋਂ ਬਾਅਦ ਸਾਡੇ ਕੋਲ ਬਹੁਤ ਘੱਟ ਟਾਈਮ ਰਹਿ ਜਾਏਗਾ ਅਪਲਾਈ ਕਰਨ ਦਾ, because ਅਸੀਂ ਫਾਈਨੈਂਸ਼ੀਅਲਸ ਵੀ ਅਪਰੂਵ ਕਰਵਾਉਣੇ ਆ, ਤੁਹਾਡੇ ਬੱਚਿਆਂ ਦੇ ਪੇਰੈਂਟਸ ਨੇ ਫੰਡਿੰਗ ਨੂੰ ਵੀ ਅਰੇਂਜ ਕਰਨਾ ਹੈ, ਆਪਣੀ ਆਈਟੀਆਰਸ ਵਗੈਰਾ ਸਾਰੀਆਂ ਔਨ ਪਲੇਸ ਕਰਨੀਆਂ ਨੇ। ਅਗਰ ਕੋਈ ਬਿਜ਼ਨਸਮੈਨ ਹੈ, ਉਹਨਾਂ ਨੇ ਆਪਣੇ ਡਾਕੂਮੈਂਟੇਸ਼ਨ ਕੰਪਲੀਟ ਕਰਨੀ ਹੈ, ਕੋਈ ਐਗਰੀਕਲਚਰਿਸਟ ਹੈ, ਉਹਨੇ ਆਪਣੇ ਡਾਕੂਮੈਂਟ ਕੰਪਲੀਟ ਕਰਨੇ ਆ। ਉਸ ਤੋਂ ਬਾਅਦ ਵੀ ਸਾਨੂੰ ਇੱਕ ਮੰਥ ਚਾਹੀਦਾ ਹੁੰਦਾ ਹੈ। high commission ਨੂੰ ਅਸੀਂ ਇੱਕ ਮੰਥ ਦਿੰਦੇ ਹਾਂ ਕਿ ਉਹ ਆਪਣਾ ਡਿਸੀਜਨ ਲੈ ਸਕਣ। ਚਾਹੇ ਵੀਜ਼ਾਸ ਇੱਕ ਦਿਨ 'ਚ ਵੀ ਆ ਰਹੇ ਆ, ਇੱਕ ਸੇਮ ਡੇ ਵੀ ਵੀਜ਼ਾਸ ਆ ਰਹੇ ਆ, ਹਫਤੇ 'ਚ ਵੀ ਆ ਰਹੇ ਵੀਜ਼ਾਸ, ਬਟ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਅਸੀਂ high commission ਨੂੰ ਪ੍ਰੋਪਰ ਟਾਈਮ ਦਈਏ ਕਿ ਅਗਰ ਉੱਥੇ ਵੀ ਰਸ਼ ਹੋਵੇ ਤਾਂ ਉਹ ਆਪਣਾ ਈਜ਼ੀਲੀ ਡਿਸੀਜਨ ਦੇ ਸਕਣ ਔਰ ਤੁਹਾਡੀ ਕੇਸ ਜਿਹੜਾ ਉਹ ਡੈਫਰ ਨਾ ਹੋਵੇ ਨੈਕਸਟ ਇਨਟੇਕ ਦੇ ਵਿੱਚ। ਇਸ ਕਰਕੇ ਜਿੰਨੇ ਵੀ ਬੱਚੇ ਹੁਣ ਪਾਸ ਆਊਟ ਹੋ ਚੁੱਕੇ ਆ, ਉਹ ਆਪਣਾ ਆਈਲੈਟਸ ਦਾ ਐਗਜ਼ਾਮ ਦੇ ਚੁੱਕੇ ਆ, this is the right time. ਇਸ ਮੰਥ ਦੇ ਵਿੱਚ ਆਪਣਾ ਤੁਸੀਂ ਅਪਲਾਈ ਕਰੋ offer Letter ਵਾਸਤੇ, ਤਾਂ ਜੋ ਤੁਹਾਨੂੰ ਟਾਈਮਲੀ offer Letter ਮਿਲ ਸਕੇ ਔਰ ਟਾਈਮਲੀ ਤੁਸੀਂ ਬਾਕੀ ਪ੍ਰੋਸੈਸ ਕੰਪਲੀਟ ਕਰ ਸਕੋ।
ਠੀਕ ਹੈ, ਬਿਲਕੁਲ। ਤੇ ਤੁਸੀਂ ਜਿਵੇਂ ਕਈ ਸਾਲਾਂ ਤੋਂ ਜੋ ਹੈ ਸਟੂਡੈਂਟਸ ਨੂੰ ਗਾਈਡ ਵੀ ਕਰਦੇ ਆ ਰਹੇ ਹੋ ਔਰ ਕਈ ਫਾਈਲਸ ਉੱਪਰ ਕੰਮ ਕੀਤਾ ਸਕਸੈਸਫੁਲੀ, ਕਈ ਸਟੂਡੈਂਟਸ ਦੇ ਸਟੱਡੀ visa ਤੁਸੀਂ ਲਗਵਾਏ ਨੇ, ਤਾਂ ਮੈਂ ਇੱਥੇ ਜ਼ਰੂਰ ਗੱਲ ਇਹ ਵੀ ਕਰਨਾ ਚਾਹੂੰਗੀ, ਜਦੋਂ ਆਪਾਂ ਨਵੰਬਰ ਇਨਟੇਕ ਦੀ ਗੱਲ ਕਰ ਰਹੇ ਹਾਂ, ਸਟੂਡੈਂਟ ਕਿਸ ਥਾਂ ਤੇ ਆ ਕੇ ਜ਼ਿਆਦਾ ਗਲਤੀ ਕਰ ਜਾਂਦਾ ਹੈ? ਕਿਉਂਕਿ ਜਲਦੀ ਵਿੱਚ ਜਦੋਂ ਕੰਮ ਕਰਦੇ ਨੇ, ਫਿਰ ਗਲਤੀਆਂ ਹੋ ਜਾਂਦੀਆਂ। ਚਾਹੇ ਆਪਾਂ documents ਦੀ ਗੱਲ ਕਰੀਏ, ਚਾਹੇ ਕੋਰਸ ਸਿਲੈਕਸ਼ਨ ਦੀ ਗੱਲ ਕਰੀਏ, ਕਿੱਥੇ ਸਟੂਡੈਂਟ ਨੂੰ ਤੁਸੀਂ ਇੱਥੇ ਖਾਸ ਤੌਰ ਤੇ ਗਾਈਡ ਕਰਨਾ ਚਾਹੋਗੇ?
ਦੇਖੋ, ਸਭ ਤੋਂ ਜ਼ਰੂਰੀ ਚੀਜ਼ ਹੈ ਕੋਰਸ। ਸਭ ਤੋਂ ਇਨੀਸ਼ੀਅਲ ਤਾਂ ਇੱਕ ਬੱਚੇ ਨੇ ਪਹਿਲਾਂ ਕੋਰਸ ਹੀ ਸਿਲੈਕਟ ਕਰਨਾ ਹੈ ਔਰ university ਸਿਲੈਕਟ ਕਰਨੀ ਹੈ। ਮੈਂ ਹਰ ਬੱਚੇ ਨੂੰ ਇਹੀ ਸੁਜੈਸਟ ਕਰੂੰਗਾ ਕਿ ਪਹਿਲਾਂ ਇੱਕ ਏਰੀਆ ਸਪੈਸੀਫਾਈ ਕਰ ਲੈਣ ਕਿ ਮੈਂ ਮੈਲਬਨ ਜਾਣਾ ਹੈ ਕਿ ਸਿਡਨੀ ਜਾਣਾ ਹੈ ਜਾਂ ਬ੍ਰਿਸਬੇਨ ਜਾਣਾ ਹੈ। ਫਿਰ ਉਹਦੇ ਵਿੱਚ ਉਹ universities ਪਹਿਲਾਂ ਉਸ ਕੋਰਸ ਨੂੰ ਸਰਚ ਕਰਨ ਕਿ ਉਹ ਕੋਰਸ ਕਿੰਨੀਆਂ universities ਦੇ ਵਿੱਚ ਅਵੇਲੇਬਲ ਹੈ ਨਵੰਬਰ ਇਨਟੇਕ ਦੇ ਵਿੱਚ ਖਾਸ ਕਰਕੇ। ਫਿਰ ਜਿਹੜੀ ਵੀ universities ਦੇ ਵਿੱਚ ਨਵੰਬਰ ਇਨਟੇਕ ਅਵੇਲੇਬਲ ਹੈ, ਉਹਨਾਂ universities ਦੀ ਰੈਂਕਿੰਗ ਨੂੰ ਕੰਪੇਅਰ ਕਰੋ, ਫੀਸਿਸ ਨੂੰ ਕੰਪੇਅਰ ਕਰੋ, ਸਕਾਲਰਸ਼ਿਪਸ ਦੇਖੋ ਕੌਣ ਸਾਨੂੰ ਜ਼ਿਆਦਾ ਸਕਾਲਰਸ਼ਿਪ ਦੇ ਰਿਹਾ। ਅਕੋਰਡਿੰਗਲੀ ਤੁਸੀਂ ਉਹਨਾਂ ਨੂੰ ਆਪਣਾ ਸਿਲੈਕਟ ਕਰਨ ਤੋਂ ਬਾਅਦ, ਸਿਲੈਕਸ਼ਨ ਕਰਨ ਤੋਂ ਬਾਅਦ ਤੁਸੀਂ ਉਹਦੇ ਵਿੱਚ ਅਪਲਾਈ ਕਰੋ। ਡਿਲੇ ਜਿੱਥੇ ਬੱਚੇ ਗਲਤੀ ਕਰ ਜਾਂਦੇ, ਉਹ ਮੈਨੂੰ ਲੱਗਦਾ ਸਭ ਤੋਂ ਮੇਨ ਚੀਜ਼ ਇਹੀ ਹੈ ਕਿ ਬੱਚੇ ਇਹੀ ਸੋਚਦਾ ਰਹਿੰਦਾ ਕਿ ਕੋਈ ਨਹੀਂ, ਮੇਰਾ ਹਜੇ ਤਾਂ ਰਿਜ਼ਲਟ ਹੀ ਆਇਆ, ਹਜੇ ਮੈਂ ਆਈਲੈਟਸ ਦਾ ਐਗਜ਼ਾਮ ਦਊਂਗਾ, ਇੱਕ ਮਹੀਨਾ 2 ਮਹੀਨਾ ਤਿਆਰੀ ਕਰਕੇ, ਉਦੋਂ ਤੱਕ ਉਹਦਾ ਉਹ ਟਾਈਮ ਨਿਕਲ ਜਾਂਦਾ। ਸੋ ਅਗਰ ਬੱਚਾ ਸਿੰਸੀਅਰ ਹੈ, ਨਵੰਬਰ 'ਚ ਜਾਣਾ ਚਾਹੁੰਦਾ, ਤਾਂ ਮੈਨੂੰ ਲੱਗਦਾ ਕਿ ਅਗਰ ਉਹ ਆਈਲੈਟਸ ਦੀ ਤਿਆਰੀ ਕਰ ਵੀ ਰਿਹਾ ਕਿ ਅਗਲੇ 10-15 ਦਿਨ 'ਚ ਉਹਨੇ ਐਗਜ਼ਾਮ ਦੇਣਾ ਵੀ ਹੈ, ਇਹਨਾਂ 10 ਦਿਨ ਦੇ ਵਿੱਚ ਉਹ ਸਿਰਫ ਘਰ ਬੈਠ ਕੇ ਬੱਚਾ ਟਾਈਮ ਵੇਸਟ ਨਾ ਕਰੇ। ਇਹ 10 ਦਿਨ 'ਚ ਉਹ ਆਪਣੀ ਰਿਸਰਚ ਪੂਰੀ ਕਰਕੇ ਰੱਖੇ university ਦੀ, ਲੋਕੇਸ਼ਨ ਦੀ, ਕੋਰਸ ਦੀ, ਤਾਂ ਜੋ ਜਦੋਂ ਹੀ ਉਹਦੇ ਹੱਥ ਦੇ ਵਿੱਚ ਉਹਦਾ ਆਈਲੈਟਸ ਦਾ ਰਿਜ਼ਲਟ ਆਏ, ਬੱਚਾ ਆਪਣੇ ਕੰਸਲਟੈਂਟ ਕੋਲ ਜਾਏ, ਪ੍ਰੋਪਰ ਡਾਕੂਮੈਂਟੇਸ਼ਨ ਦੇ ਕੇ ਉਹਨੂੰ ਗਾਈਡ ਕਰੇ ਕਿ ਮੈਂ ਇਸ university 'ਚ ਆਹ ਕੋਰਸ ਕਰਨਾ ਚਾਹੁੰਦਾ।
ਜੀ ਬਿਲਕੁਲ। ਤੇ ਮਨਪ੍ਰੀਤ ਜੀ, ਲਾਸਟ ਵਿੱਚ ਇੱਕ ਗੱਲ ਇਹ ਵੀ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੂੰਗੀ। ਸਾਡੇ ਕੋਲ ਕਈ ਤਰ੍ਹਾਂ ਦੇ ਸਟੂਡੈਂਟ ਦੇ ਸਵਾਲ ਆਉਂਦੇ, ਉਹ ਪੁੱਛਦੇ ਨੇ ਕਿ ਕੀ ਕੋਈ ਅਜਿਹੀ university ਵੀ ਹੈ, ਚਲੋ ਚਾਹੇ ਥੋੜੀ ਮਹਿੰਗੀ ਹੋਵੇ, ਪਰ ਅਸੀਂ ਉੱਥੇ ਅਪਲਾਈ ਕਰੀਏ ਤੇ ਉੱਥੇ visa ਸਾਨੂੰ ਜੋ ਹੈ ਜ਼ਰੂਰ ਯਕੀਨੀ ਹੋ ਜਾਵੇ ਕਿ ਇੱਥੇ ਪੋਜ਼ਿਟਿਵ ਰਿਜ਼ਲਟ ਵੀ ਆਏਗਾ। ਸੋ ਇਹ ਬਹੁਤ ਸਾਰੇ ਸਵਾਲ ਹੁੰਦੇ ਨੇ, ਇਸ ਉੱਪਰ ਵੀ ਜ਼ਰੂਰ ਕਲੈਰਿਟੀ ਦਿਓ।
ਐਕਚੁਅਲੀ ਬਹੁਤ universities ਨੇ ਜਿਨ੍ਹਾਂ ਦੀ ਰੈਂਕਿੰਗ ਬਹੁਤ ਹਾਈ ਹੈ। ਉਹਦੇ 'ਚ ਕੁਝ ਪਰਸੈਂਟ, ਦੇਖੋ, ਕੋਈ ਵੀ ਗਾਰੰਟੀ ਨਹੀਂ ਕਰ ਸਕਦਾ ਕਿਸੇ ਵੀ visa ਦੀ, because ਜਿਹੜਾ visa ਉਹ high commission ਨੇ ਦੇਣਾ, visa ਆਫੀਸਰ ਨੇ ਦੇਣਾ, ਉਹਨੇ ਹਰ ਚੀਜ਼ ਨੂੰ ਕੈਲਕੂਲੇਟ ਕਰਕੇ visa ਦੇਣਾ। ਬਟ ਯੈਸ, ਫਿਰ ਵੀ ਜਦੋਂ ਅਸੀਂ ਇੱਕ ਅੱਛੀ university 'ਚ ਅਪਲਾਈ ਕਰਦੇ ਹਾਂ, ਜਦੋਂ university ਦੀ ਰੈਂਕਿੰਗ ਬਹੁਤ ਹਾਈ ਹੁੰਦੀ ਹੈ, ਮੰਨ ਲਓ ਕੋਈ G8 university 'ਚ ਬੱਚਾ ਅਪਲਾਈ ਕਰਦਾ, ਜਿਹੜੀਆਂ ਟੌਪ 8 ਗ੍ਰੇਟਡ universities Australia ਦੀਆਂ, ਤਾਂ ਕਿਤੇ ਨਾ ਕਿਤੇ visa ਆਫੀਸਰ ਵੀ ਉਹਦੀ ਸਿਲੈਕਸ਼ਨ ਦੇਖ ਕੇ ਮਾਈਂਡ ਬਣਾ ਲੈਂਦਾ ਕਿ ਬੱਚਾ ਇੰਟੈਲੀਜੈਂਟ ਹੈ, ਤਾਂ ਹੀ ਉਹਨੇ ਇੰਨੀ ਇਹ ਵਾਲੀ university ਨੂੰ ਸਿਲੈਕਟ ਕੀਤਾ। ਤਾਂ ਉਹ ਥੋੜਾ ਜਿਹਾ ਹੋਰ ਈਜ਼ੀ ਮਾਈਂਡ ਹੋ ਕੇ ਉਹਨੂੰ visa ਦੇਣ ਲਈ ਆਪਣੇ ਆਪ ਨੂੰ ਪਹਿਲਾਂ ਹੀ ਪ੍ਰਿਪੇਅਰ ਕਰ ਲੈਂਦਾ। ਤਾਂ ਬੱਚੇ ਦਾ ਜਿਹੜਾ ਅੱਧਾ ਕੰਮ ਹੈ, ਉਦੋਂ ਹੀ ਹੋ ਜਾਂਦਾ ਜਦੋਂ ਉਹ visa ਆਫੀਸਰ ਉਹਦੀ ਸਿਰਫ ਸਿਲੈਕਸ਼ਨ ਨੂੰ ਦੇਖਦਾ ਕਿ ਇਹਨੇ ਬਹੁਤ ਅੱਛੀ university ਨੂੰ ਸਿਲੈਕਟ ਕੀਤਾ। ਤੋ university, ਮੈਨੂੰ ਲੱਗਦਾ selection is a very important part. ਇਹ ਬਹੁਤ ਸੋਚ ਸਮਝ ਕੇ university ਨੂੰ ਸਿਲੈਕਟ ਕਰਨਾ ਚਾਹੀਦਾ। ਅਗਰ ਬੱਚਾ 2-3 ਹਜ਼ਾਰ ਫੀਸ ਐਕਸਟਰਾ ਵੀ ਦੇ ਰਿਹਾ, ਉਹਦੇ 'ਚ ਕੋਈ ਹਰਜ਼ ਨਹੀਂ ਹੈ, ਕਿਉਂਕਿ ਉਹਨੂੰ ਡਿਗਰੀ ਵੀ ਇੱਕ ਅੱਛੀ university ਦੀ ਮਿਲੇਗੀ ਐਂਡ ਆਫ ਦਾ ਡੇ।
ਜੀ ਬਿਲਕੁਲ। ਸੋ ਇਸੇ ਤਰ੍ਹਾਂ ਨਾਲ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਅਗਰ ਸਹੀ ਸਿਲੈਕਸ਼ਨ ਤੁਸੀਂ ਕਰਨਾ ਚਾਹ ਰਹੇ ਹੋ, ਚਾਹੇ ਕਿ ਆਪਾਂ ਕੋਰਸ ਦੀ ਗੱਲ ਕਰੀਏ, ਚਾਹੇ university ਦੀ, ਪਰ ਹਲੇ ਤੱਕ ਕੋਈ ਡਾਊਟ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਤੇ ਜੇਕਰ ਤੁਸੀਂ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਸਟੱਡੀਜ਼ ਕੇਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਆਪਣੇ ਡਾਕੂਮੈਂਟ ਜ਼ਰੂਰ ਨਾਲ ਲੈ ਕੇ ਜਾਇਓ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ ਔਰ ਟਾਈਮਲੀ ਤੁਹਾਨੂੰ ਸਹੀ ਆਪਸ਼ਨ ਜੋ ਹੈ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ। ਇਹ ਕਾਫੀ ਜ਼ਰੂਰੀ ਗੱਲਾਂ ਹੁੰਦੀਆਂ ਜੋ ਸਟੂਡੈਂਟਸ ਨੂੰ ਟਾਈਮਲੀ ਸਮਝਾਣੀਆਂ ਜ਼ਰੂਰੀ ਹੁੰਦੀਆਂ ਤੇ ਤੁਸੀਂ ਆਪਣੇ ਤਜਰਬੇ ਦੇ ਨਾਲ ਇੱਕ ਮਾਹਿਰ ਸਲਾਹ ਸਾਂਝੀ ਕੀਤੀ ਇਸ ਵੀਡੀਓ ਦੇ ਜ਼ਰੀਏ। ਸਟੂਡੈਂਟਸ ਆਪਣੇ ਸਵਾਲ ਕਮੈਂਟਸ ਦੇ ਜ਼ਰੀਏ ਵੀ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਨੇ ਤੇ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you, ma'am.